ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰ ਰਹੇ ਹਾਂ ਅਕਾਲ ਉਸਤਤ ਬਾਰੇ, ਜੋ ਕਿ ਸ੍ਰੀ ਦਸਮ ਗ੍ਰੰਥ ਜੀ ਦੀ ਬਾਣੀ ਰਚਨਾ ਮੱਧਕਾਲੀਨ ਪੰਜਾਬ ਦੇ ਧਾਰਮਿਕ ਸੱਭਿਆਚਾਰ ਨੂੰ ਸਮਝਣ ਤੇ ਸਮਝਾਉਣ ਲਈ ਇੱਕ ਮਹੱਤਵਪੂਰਨ ਸਰੋਤ ਹੈ। ਕੀ ਤੁਹਾਨੂੰ ਪਤਾ ਹੈ ਕਿ ਅਕਾਲ ਉਸਤਤ ਵਿੱਚ ਕੀ ਜਾਣਕਾਰੀ ਦਿੱਤੀ ਗਈ ਹੈ ਤੇ ਇਸ ਵਿੱਚ ਕੀ ਕੀ ਦੱਸਿਆ ਗਿਆ ਹੈ, ਗੁਰੂਆਂ ਬਾਰੇ ਕੀ ਕੀ ਦੱਸਿਆ ਗਿਆ ਹੈ? ਆਓ ਜਾਣੀਏ ਇਸ ਦੀ ਅਸਲੀ ਜਾਣਕਾਰੀ।
ਵਾਹਿਗੁਰੂ, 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 ਵਾਹਿਗੁਰੂ।
ਇਹ ਰਚਨਾ ਸ੍ਰੀ ਦਸਮ ਗ੍ਰੰਥ ਸਾਹਿਬ ਵਿੱਚ ਜਾਪ ਸਾਹਿਬ ਤੋਂ ਬਾਅਦ ਦੂਜੇ ਕਰਮ ਤੇ ਆਉਂਦੀ ਹੈ। ਇਸ ਬਾਣੀ ਰਚਨਾ ਦੇ ਕੁੱਲ 102 ਛੰਦ ਹਨ, ਜੋ ਹਰ ਪਹਿਲੂ ਤੋਂ ਪ੍ਰਭੂ ਭਗਤੀ ਨੂੰ ਸਰਗੁਣ ਉਪਾਸਨਾ ਤੋਂ ਭਲੀ ਭਾਂਤ ਨਿਰਗੁਣ ਉਪਾਸਨਾ ਵਿੱਚ ਉਜਾਗਰ ਕਰਦੇ ਹਨ। ਇਸ ਰਚਨਾ ਦਾ ਇੱਕ ਛੰਦ ਅੱਧਾ ਹੋਣ ਬਾਰੇ ਮਾਨਵ ਚੇਤਨ ਵਿੱਚ ਪ੍ਰਸ਼ਨ ਉੱਠਣਾ ਸੁਭਾਵਿਕ ਹੈ ਕਿ ਇਹ ਪੂਰਾ ਕਿਉਂ ਨਹੀਂ। ਵਿਦਵਾਨਾਂ ਨੇ ਇਸ ਦੇ ਕਈ ਕਾਰਨ ਦੱਸੇ ਹਨ ਕਿ ਜੋ ਸਰਬ ਪ੍ਰਵਾਨਿਤ ਨਹੀਂ। ਸਰਬ ਪ੍ਰਵਾਨਿਤ ਵਿਚਾਰ ਇਹੋ ਜਿਹਾ ਲੱਗਦਾ ਹੈ ਕਿ ਪ੍ਰਭੂ ਉਸਤਤ ਇਤਨੀ ਸੀਮ ਹੈ ਕਿ ਜਿਸ ਨੂੰ ਸੀਮਤ ਚੇਤਨਾ ਪੂਰੀ ਤਰ੍ਹਾਂ ਬਿਆਨ ਕਰ ਸਕਣ ਦੇ ਸਮਰੱਥ ਹੋ ਹੀ ਨਹੀਂ ਸਕਦੀ, ਉਹ ਅਪੂਰਨ ਹੀ ਰਹੇਗੀ। ਇਸੇ ਲਈ ਇਹ ਇੱਕ ਛੰਦ ਅਧੂਰਾ ਹੀ ਰਹਿ ਗਿਆ ਹੈ। ਭਾਵ ਅਕਾਲ ਉਸਤਤ ਹੋਰ ਵੀ ਨਿਰੰਤਰ ਜਾਰੀ ਰਹਿੰਦੀ ਹੈ। ਇਸ ਬਾਣੀ ਰਚਨਾ ਦੀ ਸਿਰਜਣਾ ਪ੍ਰਭੂ ਕਿਰਪਾ ਦੁਆਰਾ ਹੋਣ ਬਾਰੇ ਤਵ ਪ੍ਰਸਾਦ ਸ਼ਬਦ ਦੀ ਵਰਤੋਂ ਕੀਤੀ ਗਈ ਹੈ। ਪ੍ਰਥਮ 10 ਚੌਪਾਈ ਛੰਦਾਂ ਵਿੱਚ ਪ੍ਰਭੂ ਲਈ ਸ੍ਰੀ ਗੁਰੂ ਨਾਨਕ ਸਾਹਿਬ ਜੀ ਵਾਂਗ ਓੰਕਾਰ ਸ਼ਬਦ ਦੀ ਵਰਤੋਂ ਕਰਦਿਆਂ ਉਸ ਨੂੰ ਘਟ ਘਟ ਵਾਸੀ, ਸਰਬ ਨਿਵਾਸੀ ਆਖਦਿਆਂ ਉਸ ਨੂੰ ਨਮਸਕਾਰ ਕੀਤੀ ਗਈ ਹੈ। ਇਸ ਤੋਂ ਅਗਲੇ 10 ਕਵਿਤਾ ਵਿੱਚ ਪ੍ਰਭੂ ਨੂੰ ਸਰਬ ਵਿਆਪੀ ਤੇ ਅਨੇਕਤਾ ਵਿੱਚ ਉਸ ਦੇ ਏਕ ਰੂਪ ਦੀ ਜਾਣਕਾਰੀ ਦਿੱਤੀ ਗਈ ਹੈ। ਇਸ ਤੋਂ ਅੱਗੇ ਉਹ 10 ਸਵਈਏ ਹਨ, ਜੋ ਸਿੱਖ ਧਰਮ ਵਿੱਚ ਪ੍ਰਚਲਿਤ ਅੰਮ੍ਰਿਤ ਵੇਲੇ ਸਮੇਂ ਪੜ੍ਹੀਆਂ ਜਾਂਦੀਆਂ ਨਿਤਨੇਮ ਦੀਆਂ ਤਿੰਨ ਬਾਣੀਆਂ ਵਿੱਚੋਂ ਇੱਕ ਨਿਰਧਾਰਤ ਬਾਣੀ ਹੈ ਤੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਨ ਸਮੇਂ ਵੀ ਪੜ੍ਹੀ ਜਾਂਦੀ ਹੈ। ਇਸ ਬਾਣੀ ਤੋਂ ਅੱਗੇ 20 ਤੋਮਰ ਛੰਦ ਹਨ, ਜਿਨ੍ਹਾਂ ਵਿੱਚ ਪ੍ਰਭੂ ਹਸਤੀ ਦੇ ਮੁਕਾਬਲੇ ਵਿੱਚ ਸਭ ਦੇਵੀ ਦੇਵਤੇ, ਅਵਤਾਰ, ਧਰਮ ਗ੍ਰੰਥ, ਤੀਰਥ, ਇਸ਼ਨਾਨ ਆਦਿਕ ਨਿਗੁਣੇ ਦੱਸੇ ਗਏ ਹਨ। ਇਸ ਤੋਂ ਅਗਲੇ 20 ਲਘੂ ਨਿਰਾਜ ਛੰਦਾਂ ਵਿੱਚ ਇੱਕ ਪ੍ਰਭੂ ਨੂੰ ਸਰਬ ਵਿਆਪਕ ਦਰਸਾ ਕੇ ਸਪਸ਼ਟ ਕੀਤਾ ਗਿਆ ਹੈ ਕਿ ਵੱਖੋ ਵੱਖ ਧਰਮਾਂ ਨੂੰ ਮੰਨਣ ਵਾਲੇ ਤੇ ਵੱਖੋ ਵੱਖ ਇਲਾਕਿਆਂ ਵਿੱਚ ਰਹਿਣ ਵਾਲੇ ਸਾਰੇ ਮਨੁੱਖ ਇੱਕ ਸਮਾਨ ਹਨ, ਕਿਉਂਕਿ ਪ੍ਰਭੂ ਜੋਤ ਸਾਰਿਆਂ ਵਿੱਚ ਇੱਕੋ ਰੂਪ ਵਿੱਚ ਪ੍ਰਕਾਸ਼ਮਾਨ ਹੈ। ਮਾਨਵ ਏਕਤਾ ਪ੍ਰਗਟਾਉਣ ਵਾਲਾ ਸ਼੍ਰੀ ਦਸ਼ਮੇਸ਼ ਗੁਰੂ ਜੀ ਦਾ ਪ੍ਰਸਿੱਧ ਸਿਧਾਂਤ "ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ" ਇਨ੍ਹਾਂ ਛੰਦਾਂ ਵਿੱਚ ਹੀ ਦਰਜ ਹੈ। ਉਹ ਮਨੁੱਖ ਵਿੱਚ ਕਿਸੇ ਪ੍ਰਕਾਰ ਦੇ ਫਰਕ ਜਾਂ ਵੱਖਰੇਪਨ ਨੂੰ ਪ੍ਰਵਾਨ ਨਹੀਂ ਕਰਦੇ।
ਇਸ ਤੋਂ ਅੱਗੇ 110 ਅਜਿਹੇ ਛੰਦ ਹਨ ਜੋ ਪ੍ਰਭੂ ਹਸਤੀ ਦੇ ਨਿਰਵਿਕਾਰ ਤੇ ਨਿਸ਼ਕਾਮ ਸਰੂਪ ਨੂੰ ਬਿਆਨ ਕਰਦਿਆਂ ਉਸ ਦੇ ਵਿਰਾਟ ਰੂਪ ਦੀਆਂ ਸਿਫਤਾਂ ਨੂੰ ਬੇਅੰਤ ਦੱਸਦੇ ਹਨ। ਛੰਦ ਨੰਬਰ 201 ਤੋਂ 210 ਅਜਿਹੇ 10 ਦੋਹਰੇ ਹਨ ਜਿਨ੍ਹਾਂ ਵਿੱਚ ਅਧਿਆਤਮਿਕਤਾ ਨਾਲ ਜੁੜੇ ਪ੍ਰਸ਼ਨ ਉੱਤਰ ਹਨ। ਇਸ ਤੋਂ ਬਾਅਦ 20 ਦੀਰਘ ਤ੍ਰਿਭੰਗੀ ਛੰਦਾਂ ਵਿੱਚ ਦੇਵੀ ਚੰਡੀ ਦਾ ਗੁਣ ਗਾਇਨ ਹੈ। ਇਸ ਤੋਂ ਬਾਅਦ 12 ਪਦ ਦੀ ਛੰਦਾਂ ਵਿੱਚ ਪ੍ਰਭੂ ਹਸਤੀ ਬਾਰੇ ਕੁਝ ਉਤਸੁਕਤਾ ਪ੍ਰਗਟਾਈ ਗਈ ਹੈ। ਅਗਲੇ 10 ਸਵਈਏ ਦੀਨਨ ਕੀ ਪ੍ਰਤਿਪਾਲ ਕਰੇ ਨਿਤ ਵਿੱਚ ਪ੍ਰਭੂ ਸ਼ਕਤੀ ਦੇ ਗੁਣ ਗਾਇਨ ਹਨ। ਬਹੁਤ ਸਾਰੇ ਪ੍ਰੇਮੀ ਇਹਨਾਂ ਸਵਈਆਂ ਨੂੰ ਵੀ ਨਿਤਨੇਮ ਦੀਆਂ ਬਾਣੀਆਂ ਨਾਲ ਰਲਾ ਕੇ ਪੜ੍ਹ ਲੈਂਦੇ ਹਨ, ਕਿਉਂਕਿ ਮੂਲ ਰੂਪ ਵਿੱਚ ਇਹ ਅਧਿਆਤਮਵਾਦੀ ਰਚਨਾ ਹੈ। ਅਗਲੇ 14 ਕਵਿਤਾ ਵਿੱਚ ਅਨੇਕ ਪ੍ਰਕਾਰ ਦੀਆਂ ਜਾਤਾਂ, ਸੰਪਰਦਾਵਾਂ, ਸੱਭਿਆਚਾਰਾਂ, ਭੂਗੋਲਿਕ ਸਥਿਤੀਆਂ ਤੇ ਭਾਸ਼ਾਵਾਂ ਦਾ ਜ਼ਿਕਰ ਕਰਦਿਆਂ ਇਹਨਾਂ ਸਾਰਿਆਂ ਦਾ ਸਿਰਜਣਹਾਰ ਇੱਕ ਪਰਮ ਸੱਤਾ ਨੂੰ ਦਰਸਾਇਆ ਗਿਆ ਹੈ। ਉਸ ਪਰਮ ਸੱਤਾ ਨੂੰ ਕਾਲ ਹੂੰ ਕੇ ਕਾਲ, ਮਹਾਕਾਲ ਹੂੰ ਕੇ ਕਾਲ ਹੈ ਆਖਦਿਆਂ ਸਾਰੀਆਂ ਸੰਸਾਰੀ ਸ਼ਕਤੀਆਂ ਤੇ ਦੇਵੀ ਦੇਵਤਿਆਂ ਨੂੰ ਉਸ ਦੇ ਅਧੀਨ ਦੱਸਿਆ ਗਿਆ ਹੈ। ਅਖੀਰ ਵਿੱਚ 5.5 ਪਾਦੜੀ ਛੰਦ ਹਨ। ਇਸ ਤਰ੍ਹਾਂ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਵਿੱਚ ਇਹ ਅਕਾਲ ਉਸਤਤ ਅਜਿਹੀ ਰਚਨਾ ਹੈ ਜੋ ਮਾਨਵ ਚੇਤਨਾ ਵਿੱਚ ਪ੍ਰਭੂ ਏਕਤਾ ਦੇ ਸਿਧਾਂਤ ਨੂੰ ਦ੍ਰਿੜ ਕਰਦਿਆਂ ਮਾਨਵ ਏਕਤਾ ਦੇ ਸੰਕਲਪ ਨੂੰ ਸਾਕਾਰ ਕਰਦੀ ਹੋਈ ਹਰ ਪ੍ਰਕਾਰ ਦੀਆਂ ਪ੍ਰਚਲਿਤ ਮਾਨਵਤਾਵਾਂ ਤੇ ਸੰਪਰਦਾਵਾਂ ਨੂੰ ਇੱਕ ਸੂਤਰ ਵਿੱਚ ਪਰੋਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।